ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਇੱਕ ਹੋਰ ਪੰਜਾਬੀ ਕਹਾਣੀ ਦੇ ਨਾਲ। ਇਸੇ ਉਮੀਦ ਨਾਲ ਕਹਾਣੀ ਲੈ ਕੇ ਆਏ ਕਿ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਮੇਜਰ ਸਿੰਘ ਤੇ ਬਿੰਦਰ ਕੌਰ ਨੇ ਆਪਣੀ ਜਵਾਨੀ ਵਿੱਚ ਹੱਡ ਤੋੜਵੀਂ ਮਿਹਨਤ ਕੀਤੀ। ਮੇਜਰ ਸਿੰਘ ਨੇ 3 ਕਿੱਲਿਆਂ ਤੋਂ 10 ਕਿੱਲੇ ਜ਼ਮੀਨ ਦੇ ਬਣਾ ਲਏ। ਬੜੇ ਸਰਫੇ ਕਰ ਕਰ ਉਹਨਾਂ ਨੇ ਘਰ ਜੋੜਿਆ ਸੀ। ਮੇਜਰ ਸਿੰਘ ਦੇ 2 ਪੁੱਤਰ ਸੀ, ਧੀ ਕੋਈ ਨਹੀਂ ਸੀ। ਉਸ ਟਾਈਮ ਤਾਂ ਮੇਜਰ ਸਿੰਘ ਆਪਣੇ ਆਪ ਨੂੰ ਬੜਾ ਕਿਸਮਤ ਵਾਲਾ ਮੰਨਦਾ ਸੀ ਕਿ ਰੱਬ ਨੇ ਮੈਨੂੰ 2 ਪੁੱਤਰ ਦਿੱਤੇ ਨੇ ਤੇ ਧੀ ਦਾ ਮੇਰੇ ਸਿਰ 'ਤੇ ਬੋਝ ਨਹੀਂ ਪਾਇਆ। ਮੁੰਡੇ ਵੱਡੇ ਹੋਏ ਤਾਂ ਉਹਨੇ ਦੋਨਾਂ ਮੁੰਡਿਆਂ ਦੇ ਵਿਆਹ ਕਰ ਦਿੱਤੇ। ਮੇਜਰ ਸਿੰਘ ਦੀਆਂ ਦੋਨੇ ਨੂੰਹਾਂ ਬਹੁਤ ਚਲਾਕ ਸੀ। ਮੇਜਰ ਸਿੰਘ ਦੇ ਘਰ ਵਾਲੀ ਬਿੰਦਰ ਕੌਰ ਭਲੀ ਮਾਨਸ ਔਰਤ ਸੀ। ਉਸ ਦੀਆਂ ਨੂੰਹਾਂ ਉਸ ਤੋਂ ਘਰ ਦਾ ਸਾਰਾ ਕੰਮ ਕਰਵਾਉਂਦੀਆਂ, ਪਰ ਮੇਜਰ ਸਿੰਘ ਨੂੰ ਬਿਲਕੁਲ ਚੰਗਾ ਨਹੀਂ ਲੱਗਦਾ ਸੀ। ਇੱਕ ਦਿਨ ਅੱਕ ਕੇ ਮੇਜਰ ਸਿੰਘ ਨੇ ਆਪਣੇ ਘਰ ਵਾਲੀ ਬਿੰਦਰ ਕੌਰ ਨੂੰ ਆਵਾਜ਼ਾਂ ਮਾਰੀਆਂ। ਕਹਿੰਦੀ, ਹੁਣੇ ਆਉਣੀ ਆਂ। ਬਿੰਦਰ ਕੌਰ ਚੌਂਤਰੇ ਤੋਂ ਉੱਠਦੀ ਹੋਈ ਬੋਲੀ ਤੇ ਮੇਜਰ ਸਿੰਘ ਦੇ ਕੋਲ ਆ ਗਈ। ਮੇਜਰ ਸਿੰਘ ਕਹਿੰਦਾ, ਮੈਂ ਕਦੋਂ ਦਾ ਆਵਾਜ਼ਾਂ ਮਾਰੀ ਜਾਂਦਾ ਸੀ। ਬਿੰਦਰ ਕਹਿਣ ਲੱਗੀ, ਬਸ ਰੋਟੀਆਂ ਪਕਾਈ ਜਾਂਦੀ ਸੀ। ਮੇਜਰ ਸਿੰਘ ਕਹਿਣ ਲੱਗਾ, ਬਿੰਦਰ ਕੁਰੇ, ਤੈਨੂੰ ਕਿੰਨੀ ਵਾਰੀ ਕਿਹਾ ਛੱਡ ਦੇ ਚੁੱਲ੍ਹੇ ਦਾ ਖਹਿੜਾ, ਪਰ ਤੂੰ ਆ ਕਿ ਮੇਰੀ ਗੱਲ ਹੀ ਨਹੀਂ ਸੁਣਦੀ। ਅੱਗੋਂ ਬਿੰਦਰ ਕੌਰ ਕਹਿੰਦੀ, ਕੀ ਕਰਾਂ, ਕੰਮ ਤਾਂ ਕਰਨਾ ਹੀ ਪੈਂਦਾ ਹੈ, ਜੇ ਨਹੀਂ ਕਰਦੀ ਤਾਂ ਨੂੰਹਾਂ ਭਾਂਡੇ ਭਾਂਦੀਆਂ ਨੇ। ਮੇਜਰ ਸਿੰਘ ਕਹਿਣ ਲੱਗਾ, ਅੱਛਾ, ਜੇਕਰ ਕੰਮ ਕਰਦੀ ਨੂੰ ਵੀ ਭਾਂਡੇ ਭਾਂਦੀਆਂ ਨੇ, ਫਿਰ ਜਦੋਂ ਮੰਜੇ 'ਤੇ ਬੈਠ ਗਈ ਤਾਂ ਫਿਰ ਕੀ ਕਰਨਗੀਆਂ? ਜੇਕਰ ਹੁਣ ਵੀ ਤੂੰ ਰੋਟੀ ਟੁੱਕ ਹੀ ਕਰਨਾ ਹੈ। ਜਦੋਂ ਮੇਜਰ ਸਿੰਘ ਇਹ ਗੱਲਾਂ ਕਹਿ ਰਿਹਾ ਸੀ ਤਾਂ ਉਸ ਦੀ ਛੋਟੀ ਨੂੰਹ ਨੇ ਸੁਣ ਲਿਆ ਤੇ ਮੇਜਰ ਸਿੰਘ ਨੂੰ ਕਹਿਣ ਲੱਗੀ, ਆਹੋ, ਆਪਣੇ ਗੋਡੇ ਨਾਲ ਗੋਡਾ ਲਾ ਕੇ ਬਿਠਾ ਲਿਆ ਕਰੋ ਇਹਨੂੰ ਬਾਪੂ ਜੀ, ਨਵੀਂ ਜੋ ਵਿਆਹ ਕੇ ਲਿਆਂਦੀ ਆ। ਜਦੋਂ ਮੇਜਰ ਸਿੰਘ ਨੇ ਇਹ ਗੱਲ ਆਪਣੀ ਨੂੰਹ ਦੇ ਮੂੰਹੋਂ ਸੁਣੀ ਤਾਂ ਉਸ ਨੂੰ ਸੱਤੀਂ ਕੱਪੜੀਂ ਅੱਗ ਲੱਗ ਗਈ। ਕਹਿਣ ਲੱਗਾ, ਧੀਏ, ਇਹ ਤੇਰੀ ਸੱਸ ਤੇ ਮੈਂ ਤੇਰਾ ਸਹੁਰਾ, ਤੂੰ ਇਵੇਂ ਬੋਲਦੀ ਆਂ, ਤੈਨੂੰ ਬੋਲਣ ਦੀ ਭੋਰਾ ਵੀ ਲਿਆਕਤ ਨਹੀਂ ਗੀ, ਕਿਵੇਂ ਬੋਲਦੀ ਆਂ? ਮੈਂ ਤਾਂ ਉਹੀ ਬੋਲਦੀ ਆਂ ਜੋ ਤੁਸੀਂ ਚਾਹੁੰਦੇ ਹੋ। ਇਸ ਉਮਰ ਦੇ ਵਿੱਚ ਤੁਸੀਂ ਚਾਹੁੰਦੇ ਹਾਂ ਕਿ ਬੇਬੇ ਤੁਹਾਡੇ ਗੋਡੇ ਨਾਲ ਗੋਡਾ ਜੋੜ ਕੇ ਬੈਠੀ ਰਹੇ। ਤੁਸੀਂ ਇਸ ਤਰ੍ਹਾਂ ਬੈਠੇ ਚੰਗੇ ਨਹੀਂ ਲੱਗਦੇ। ਹੁਣ ਸੁੱਖ ਨਾਲ ਪੋਤੇ ਪੋਤੀਆਂ ਵਾਲੇ ਹੋ ਗਏ ਹੋ, ਫਿਰ ਵੀ ਚਾਹੁੰਦੇ ਹੋ ਕਿ ਸਾਰਾ ਦਿਨ ਜੁੜ ਕੇ ਬੈਠੇ ਰਹੀਏ। ਮੇਜਰ ਸਿੰਘ ਕਹਿਣ ਲੱਗਾ, ਤੂੰ ਗੱਲ ਪੁੱਠੀ ਪਾਈ ਜਾਂਦੀ ਆ ਭਾਈ, ਮੈਂ ਤਾਂ ਇਹਨੂੰ ਇਹ ਕਹਿਣਾ ਕਿ ਹੁਣ ਚੁੱਲ੍ਹੇ ਚੌਂਤਰੇ ਦਾ ਖਹਿੜਾ ਛੱਡ ਦੇ। ਨਾ ਤੁਸੀਂ ਸਾਨੂੰ ਗੱਲਾਂ ਸੁਣਾ ਸੁਣਾ ਕੇ ਕਰਦਿਆਂ ਰਹਿੰਦੇ ਹੋ ਕਿ ਤੁਸੀਂ ਬੁੱਢੇ ਹੋ ਗਏ ਹੋ। ਕੰਮ ਵਾਰੀ ਅਸੀਂ ਬੁੱਢੇ ਨਹੀਂ ਹੋਏ, ਤੁਸੀਂ ਆਖ ਦਿੰਦੇ ਹੋ ਕਿ ਵਧੀਆ ਪਏ ਹੋ, ਇਹਨੂੰ ਕੰਮ ਕਰਨ ਨੂੰ ਕੀ ਆ। ਇੰਨੇ ਨੂੰ ਵੱਡੀ ਨੂੰਹ ਵੀ ਆ ਗਈ। ਉਹਨਾਂ ਦੀਆਂ ਗੱਲਾਂ ਸੁਣ ਕੇ ਉਸਨੇ ਵੀ ਸੋਚਿਆ ਕਿ ਮੈਂ ਵੀ ਕਿਉਂ ਚੁੱਪ ਰਹਿਣਾ ਹੈ, ਮੈਂ ਵੀ ਬੋਲ ਪਵਾਂ। ਬਾਪੂ ਜੀ, ਗੁੱਸਾ ਤਾਂ ਤੁਸੀਂ ਕਰੋ ਨਾ। ਖਾਣ ਨੂੰ ਤਾਂ ਇਹ ਚਾਰ ਰੋਟੀਆਂ ਖਾ ਜਾਂਦੀ ਆ, ਅਸੀਂ ਤਾਂ ਤਿੰਨ-ਤਿੰਨ ਖਾਂਦੀਆਂ ਏ, ਸਾਡੇ ਤੋਂ ਇੱਕ ਵੱਧ ਹੀ ਖਾਂਦੀ ਆ ਤੇ ਦੁੱਧ ਦਾ ਗਲਾਸ ਵੀ ਪੀ ਲੈਂਦੀ ਆ। ਅਸੀਂ ਕਦੇ ਦੁੱਧ ਨਹੀਂ ਪੀਤਾ, ਇਹ ਦੋ ਟਾਈਮ ਪੀ ਲੈਂਦੀ ਆ। ਤੇ ਭਾਈ ਤੁਸੀਂ ਵੀ ਪੀ ਲਿਆ ਕਰੋ। ਬਿੰਦਰ ਕੌਰ ਨੇ ਤਰਲਾ ਜਿਹਾ ਭਰਦਿਆਂ ਕਿਹਾ, ਅਸੀਂ ਕਿੱਥੋਂ ਪੀ ਲਈਏ ਬੇਬੇ, ਸਾਡਾ ਤਾਂ ਬਲੱਡ ਵੱਧ ਜਾਂਦਾ, ਪਰ ਤੇਰੇ ਪਚਦਾ, ਤੂੰ ਪੁਰਾਣੀਆਂ ਖੁਰਾਕਾਂ ਖਾਧੀਆਂ, ਤੂੰ ਤਾਂ ਕਹਿੰਦੀ ਸੀ ਮੈਂ ਛੰਨਾ ਭਰਿਆ ਦੁੱਧ ਦਾ ਪੀ ਜਾਂਦੀ ਸੀ, ਤਾਂ ਹੀ ਤੇਰੇ ਪਚਦਾ, ਤੂੰ ਪੀਨੀ ਆ। ਬਿੰਦਰ ਕੌਰ ਕਹਿੰਦੀ, ਹਾਂ ਭਾਈ ਗੱਲ ਤਾਂ ਹੈ, ਤੁਸੀਂ ਪੀ ਨਹੀਂ ਸਕਦੀਆਂ। ਤੁਸੀਂ ਐਂ ਕਹੋ ਕਿ ਸਾਡੇ ਪਚਦਾ ਨਹੀਂ, ਤੁਸੀਂ ਐਂ ਕਿਉਂ ਕਹਿੰਦੀ ਹੋ ਕਿ ਅਸੀਂ ਪੀਂਦੀਆਂ ਨਹੀਂ? ਦੋਹੇ ਨੂੰਹਾਂ ਬਿੰਦਰ ਕੌਰ ਦੇ ਗਲ ਨੂੰ ਪੈਣ ਲੱਗੀਆਂ। ਮੇਜਰ ਸਿੰਘ ਦੇਖ ਰਿਹਾ ਸੀ। ਬਿੰਦਰ ਕੌਰ ਸਾਰਾ ਦਿਨ ਨੂੰਹਾਂ ਦੇ ਮੂਹਰੇ ਮੂਹਰੇ ਕੰਮ ਕਰਦੀ ਸੀ। ਮੇਜਰ ਸਿੰਘ ਕਹਿੰਦਾ, ਬਿੰਦਰ ਕੌਰੇ ਇਹ ਗੱਲ ਸੋਚ, ਜਿੱਦੇ ਤੂੰ ਮੰਜੇ 'ਤੇ ਬਹਿ ਗਈ, ਇਹ ਤੈਨੂੰ ਮੰਜੇ 'ਤੇ ਬੈਠੀ ਨੂੰ ਰੋਟੀ ਦੇਣਗੀਆਂ? ਬਿੰਦਰ ਕੌਰ ਕਹਿਣ ਲੱਗੀ, ਮੈਨੂੰ ਸਾਫ਼-ਸਾਫ਼ ਪਤਾ ਹੈ ਕਿ ਮੈਂ ਕੰਮ ਕਰਦੀ ਹਾਂ ਤਾਂ ਵੀ ਮੈਨੂੰ ਰੋਟੀ ਨਹੀਂ ਦਿੰਦੀਆਂ, ਮੰਜੇ 'ਤੇ ਬੈਠੀ ਨੂੰ ਕਿੱਥੋਂ ਦੇਣੀ ਆ? ਸੌ ਨੱਕ ਬੁੱਲ੍ਹ ਤਾਂ ਹੁਣ ਕੱਢਦੀਆਂ ਏ। ਉਹਨਾਂ ਦੀ ਇਹ ਗੱਲ ਸੁਣ ਕੇ ਦੋਹੇਂ ਨੂੰਹਾਂ ਆਪਣੇ ਕਮਰਿਆਂ 'ਚ ਚਲੀ ਗਈਆਂ ਤੇ ਮੇਜਰ ਸਿੰਘ ਨਾਲ ਆਪਣਾ ਦੁੱਖ ਸੁੱਖ ਕਰਕੇ ਬਿੰਦਰ ਚਿੱਤ ਹੌਲਾ ਕਰਨ ਲੱਗੀ। ਕਹਿਣ ਲੱਗੀ, ਮੇਰਾ ਤਾਂ ਐਂ ਜੀਅ ਕਰਦਾ ਕਿਤੇ ਚਲੀ ਜਾਵਾਂ ਤੇ ਮੁੜ ਕੇ ਘਰ ਨਾ ਆਵਾਂ। ਮੇਜਰ ਸਿੰਘ ਕਹਿੰਦਾ, ਆਪਣਾ ਘਰ ਹੈ ਕਮਲੀਏ, ਆਪਣਾ ਘਰ ਛੱਡ ਕੇ ਤੂੰ ਕਿੱਥੇ ਜਾਣਾ ਹੈ? ਤੈਨੂੰ ਪਤਾ ਆਪਾਂ ਕਿਵੇਂ ਘਰ ਬੰਨ੍ਹਿਆ? ਵੇਖ ਬੇਬੇ ਬਾਪੂ ਆਪਾਂ ਨੂੰ ਛੱਡ ਗਏ ਸੀ, ਆਪਣੇ ਕੋਲੇ ਕੀ ਸੀ? ਚਾਰ ਭਾਂਡੇ ਸੀ ਤੇ ਦੋ ਮੱਝਾਂ ਤੇ ਦੋ ਪੁਰਾਣੇ ਖੋਲੇ ਸੀ। ਹੌਲੀ-ਹੌਲੀ ਆਪਾਂ ਪੱਕਾ ਘਰ ਪਾਇਆ ਤੇ ਫਿਰ ਮੱਝਾਂ ਹੋਰ ਲੈ ਲਈਆਂ। ਹੌਲੀ-ਹੌਲੀ ਰੱਬ ਦੀ ਕਿਰਪਾ ਦੇ ਨਾਲ 10 ਕਿੱਲੇ ਜ਼ਮੀਨ ਬਣਾ ਲਈ। ਹੁਣ ਕੋਠੀਆਂ ਕਾਰਾਂ ਵਾਲੇ ਹੋ ਗਏ। ਇਹਨਾਂ ਜਵਾਕਾਂ ਨੂੰ ਐਂ ਲੱਗਦਾ ਕਿ ਬੁੜਾ ਬੁੜੀ ਸਾਨੂੰ ਦੁੱਖ ਦਿੰਦੇ ਆ ਨਾ, ਅਸੀਂ ਹੁਣ ਮੌਜਾਂ ਕਰੀਏ। ਇਹਨਾਂ ਨੂੰ ਇਹ ਨਹੀਂ ਕਿ ਬੁੜੇ ਬੁੜੀ ਨੇ ਘਰ ਬੰਨ੍ਹਿਆ ਹੈ। ਬਿੰਦਰ ਕੌਰ ਕਹਿੰਦੀ, ਹਾਂ ਜੀ, ਇਹ ਸੋਚਾਂ ਸੋਚਦੀ ਨੂੰ ਤਾਂ ਕਈ ਵਾਰ ਮੈਨੂੰ ਵੀ ਰਾਤ ਨੂੰ ਨੀਂਦ ਨਹੀਂ ਆਉਂਦੀ ਕਿ ਕੀ ਕਰਾਂ, ਬਸ ਚੁੱਪ ਕਰ ਜਾਂਦੀ ਹਾਂ। ਜੇ ਬੋਲੂੰਗੀ ਮੁੰਡਿਆਂ ਦੇ ਕੋਲੇ, ਮੁੰਡਿਆਂ ਨੂੰ ਇਹ ਕਹਿਣਗੀਆਂ ਕਿ ਇਹ ਬੁੜੀ ਸਾਡੇ ਘਰ ਵਾਲਿਆਂ ਨਾਲ ਸਾਡੀ ਲੜਾਈ ਪਵਾਉਂਦੀ ਹੈ। ਬਸ ਲੜਾਈ ਦਾ ਸੋਚ ਕੇ ਹੀ ਚੁੱਪ ਕਰ ਜਾਂਦੀ ਹਾਂ। ਮੈਨੂੰ ਤਾਂ ਲੜਾਈ ਤੋਂ ਬਾਹਲਾ ਡਰ ਲੱਗਦਾ ਹੈ। ਇਹ ਕਿੰਨਾ ਕੁ ਟਾਈਮ ਚੁੱਪ ਰਵੇਂਗੀ? ਇਹ ਤੇਰੇ ਨਾਲ ਕੁੱਤੇ ਖਾਣੀ ਕਰਦੀਆਂ, ਮੈਥੋਂ ਜਰੀਆਂ ਨਹੀਂ ਜਾਂਦੀਆਂ। ਮੇਰੀ ਗੱਲ ਸੁਣ, ਜਾਂ ਤਾਂ ਫਿਰ ਮੁੰਡਿਆਂ ਨੂੰ ਦੱਸ ਦੇ, ਨਹੀਂ ਫਿਰ ਮੈਨੂੰ ਦੱਸਣਾ ਪਵੇਗਾ। ਅੱਜ ਤੋਂ ਬਾਅਦ ਤੂੰ ਮੈਨੂੰ ਰੋਟੀ ਪਕਾਉਂਦੀ ਨਹੀਂ ਦਿਸਣੀ ਚਾਹੀਦੀ। ਜੇਕਰ ਇਹ ਤੈਨੂੰ ਰੋਟੀ ਦਿੰਦੀਆਂ ਤਾਂ ਠੀਕ ਹੈ, ਜੇ ਫਿਰ ਬਾਹਲਾ ਕਰਦੀਆਂ ਤਾਂ ਆਪਾਂ ਆਪਣੀਆਂ ਚਾਰ ਗੁੱਲੀਆਂ ਲਾਹ ਲਿਆ ਕਰਾਂਗੇ। ਅਗਲੇ ਦਿਨ ਵੱਡਾ ਮੁੰਡਾ ਬਿੰਦਰ ਕੌਰ ਕੋਲ ਬੈਠਾ। ਉਸ ਨੇ ਕਿਹਾ, ਪੁੱਤ ਗੱਲ ਕਰਨੀ ਹੈ ਤੁਹਾਡੇ ਨਾਲ।
ਮੁੰਡਾ ਬਿੰਦਰ ਕੌਰ ਕੋਲ ਆ ਕੇ ਬੈਠ ਗਿਆ ਤੇ ਦੋਨੇ ਨੂੰਹਾਂ ਕੰਧੋਲੀ ਦੇ ਓਹਲੇ ਖੜ੍ਹ ਕੇ ਗੱਲਾਂ ਸੁਣਨ ਲੱਗ ਪਈਆਂ। ਬਿੰਦਰ ਕੌਰ ਕਹਿਣ ਲੱਗੀ, ਵੇਖ ਪੁੱਤ, ਮੈਂ ਰੋਜ਼ ਰੋਟੀ ਟੁੱਕ ਕਰਦੀ ਆਂ, ਹੁਣ ਨਹੀਂ ਹੁੰਦਾ ਮੇਰੇ ਤੋਂ, ਮੇਰਾ ਸਰੀਰ ਜਵਾਬ ਦੇਈ ਜਾਂਦਾ ਭਾਈ, ਇਹਨਾਂ ਨੂੰ ਕਹਿ ਦੇ ਆਪਣਾ ਸਾਂਭ ਲੈਣ, ਜਿਵੇਂ ਵੀ ਸਾਂਭੀਦਾ, ਬਸ ਮੇਰੇ ਤੋਂ ਹੁਣ ਹੋਰ ਕੰਮ ਨਹੀਂ ਹੁੰਦਾ। ਵੱਡਾ ਮੁੰਡਾ ਕਹਿਣ ਲੱਗਾ, ਲੈ ਬੇਬੇ, ਇਹਦੇ ਵਿੱਚ ਕਹਿਣ ਵਾਲੀ ਕਿਹੜੀ ਗੱਲ ਐ, ਜੇ ਨਹੀਂ ਹੁੰਦਾ ਤਾਂ ਨਾ ਕਰ। ਛੋਟਾ ਕਹਿਣ ਲੱਗਾ, ਤੂੰ ਤਾਂ ਬੇਬੇ ਐਂ ਕਹਿੰਦੀ ਆਂ ਜਿਵੇਂ ਇਹ ਦੋਨੇ ਤੇਰੇ ਤੋਂ ਧੱਕੇ ਨਾਲ ਕੰਮ ਕਰਵਾਉਂਦੀਆਂ। ਬੇਬੇ, ਕੰਮ ਤਾਂ ਸਾਰਾ ਦਿਨ ਹੀ ਕਰੀ ਜਾਂਦੀ ਆਂ ਤੂੰ, ਬਸ ਐਵੇਂ ਹੱਥ ਵਿੱਚ ਅਡਾਈ ਜਾਂਦੀ ਆਂ, ਉਹ ਸਾਰਾ ਕੰਮ ਕਰਦੀਆਂ। ਕੋਈ ਨਹੀਂ, ਆਪੇ ਕਰ ਲੈਣਗੀਆਂ। ਰੋਟੀਆਂ ਕਿੰਨੀਆਂ ਕੁ, ਆਪੇ ਆਪਾਂ ਕਿੰਨੇ ਕੁ ਜਾਣੇ ਆ, ਆਪੇ ਲਾਹ ਲਿਆ ਕਰਨਗੀਆਂ। ਇਹ ਕਹਿ ਕੇ ਮੁੰਡੇ ਖੇਤ ਨੂੰ ਤੁਰ ਗਏ। ਮਗਰੋਂ ਬਹੂਆਂ ਨੇ ਬਿੰਦਰ ਕੌਰ ਨੂੰ ਘੇਰ ਲਿਆ, ਕਿਉਂ ਬੁੜੀਏ, ਲੂਤੀਆਂ ਲਾ ਤੀਆਂ? ਪਰ ਤੇਰੀਆਂ ਲੂਤੀਆਂ ਚੱਲੀਆਂ ਨਹੀਂ। ਤੂੰ ਤਾਂ ਕਹਿੰਦੀ ਸੀ ਮੈਂ ਰੋਟੀ ਟੁੱਕ ਨਹੀਂ ਪਕਾਉਣਾ, ਕੋਈ ਨਾ ਅਸੀਂ ਪਕਾ ਲਿਆ ਕਰਾਂਗੀਆਂ ਰੋਟੀਆਂ। ਕਿੰਨੀਆਂ ਕੁ ਰੋਟੀਆਂ, ਕੋਈ ਵੱਡਾ ਕੰਮ ਨਹੀਂ ਹੁੰਦਾ ਰੋਟੀਆਂ ਦਾ। ਨਾਲੇ ਅਸੀਂ ਕਿਹੜਾ ਤੇਰੇ ਵਾਂਗ ਚੁੱਲ੍ਹੇ 'ਚ ਫੂਕਾਂ ਮਾਰਨੀਆਂ, ਗੈਸ 'ਤੇ ਲਾਇਆ ਕਰਾਂਗੀਆਂ। ਪਤਾ ਹੀ ਹੈ ਜਿਹੜੀਆਂ ਤੂੰ ਰੋਟੀਆਂ ਪਕਾਉਣੀ ਆਂ। ਛੋਟੀ ਬੋਲੀ, ਆਪਣੀ ਦਾਲ ਸਬਜ਼ੀ ਦੇ ਵਿੱਚ ਵੱਧ ਘਿਓ ਪਾਉਣ ਦੀ ਮਾਰੀ ਚੁੱਲ੍ਹੇ 'ਚੋਂ ਨਹੀਂ ਨਿਕਲਦੀ। ਤੂੰ ਤਾਂ ਰੋਟੀਆਂ ਪਕਾਉਣੀ ਆਂ, ਸਾਨੂੰ ਪਤਾ ਤੈਨੂੰ। ਜਾਣਦੀਆਂ ਅਸੀਂ ਰੋਟੀਆਂ ਪਕਾਉਣ ਵਾਲੀ ਨੂੰ। ਛੋਟੀ ਬੋਲੀ ਤੇ ਬਿੰਦਰ ਕੌਰ ਅੱਖਾਂ ਪੂੰਝਦੀ ਆਪਣੀ ਬੈਠਕ ਦੇ ਵਿੱਚ ਚਲੀ ਗਈ। ਮੇਜਰ ਸਿੰਘ ਉੱਥੇ ਪਿਆ ਸੀ। ਬਿੰਦਰ ਕੌਰ ਵੱਲ ਵੇਖ ਕੇ ਕਹਿਣ ਲੱਗਾ, ਕੀ ਗੱਲ, ਬੜੀਆਂ ਅੱਖਾਂ ਪੂੰਝਦੀ ਆਉਣੀ ਐ? ਗੱਲ ਤੇ ਅੱਜ ਬਿੰਦਰ ਕੌਰ ਦੇ ਅੰਦਰ ਦਾ ਅਖ਼ਬਾਰ ਟੁੱਟ ਪਿਆ, ਧਾਹਾਂ ਮਾਰ ਕੇ ਰੋਣ ਲੱਗ ਪਈ। ਮੇਜਰ ਸਿੰਘ ਕਹਿੰਦਾ, ਗੱਲ ਤਾਂ ਦੱਸ ਕੀ ਐ, ਗੱਲ ਕੀ ਹੋਈ ਐ? ਉਸ ਨੇ ਕਿਹਾ, ਕੁਝ ਨਹੀਂ। ਪਰ ਕੁਝ ਤਾਂ ਹੋਇਆ ਹੀ ਹੋਊ, ਇੰਨੇ ਟਾਈਮ ਦੀ ਕਿਉਂ ਰੋਈ ਜਾਂਦੀ ਆ? ਉਹ ਕਹਿਣ ਲੱਗੀ, ਮੈਂ ਆਪਣੇ ਦਿਲ ਦਾ ਭਾਰ ਹੌਲਾ ਕਰਦੀ ਸੀ, ਮਨ ਭਰਿਆ ਪਿਆ ਸੀ, ਹੌਲਾ ਕਰ ਲਵਾਂ। ਮੇਜਰ ਸਿੰਘ ਨੂੰ ਕਹਿਣ ਲੱਗਾ, ਨਾ ਦੱਸ ਹੁਣ, ਦੱਸੇਂਗੀ ਵੀ ਕਿ ਨੂੰਹਾਂ ਨੇ ਹੁਣ ਫੇਰ ਕੁਝ ਕਹਿ ਤਾ? ਤਾਂ ਬਿੰਦਰ ਕੌਰ ਭਰੇ ਜਿਹੇ ਮਨ ਨਾਲ ਕਹਿਣ ਲੱਗੀ, ਜੇ ਤੈਨੂੰ ਪਤਾ ਹੀ ਹੈ ਸਾਰਾ, ਫਿਰ ਪੁੱਛਦੇ ਕਿਉਂ ਹੋ? ਤੇ ਅੱਜ ਬਿੰਦਰ ਕੌਰ ਆਪਣੇ ਭਰਾ ਨੂੰ ਯਾਦ ਕਰਕੇ ਬਹੁਤ ਰੋ ਰਹੀ ਸੀ ਕਿ ਇਸ ਘਰ ਦੇ ਵਿੱਚ ਉਸ ਦਾ ਜੀਅ ਕਰਦਾ ਸੀ ਨਾ ਰਹਾਂ, ਕਿਤੇ ਚਲੀ ਜਾਵਾਂ। ਸੋਚਦੀ, ਭਰਾ ਭਰਜਾਈ ਤਾਂ ਅੱਜ ਨਹੀਂ ਰਹੇ, ਅੱਜ ਭਤੀਜੇ ਤੇ ਭਤੀਜ ਨੂੰਹਾਂ ਦੀ ਪੁੱਗਦੀ ਹੈ, ਉਹਨਾਂ ਦੀ ਮੈਂ ਕੀ ਲੱਗਦੀ ਹਾਂ। ਅਗਲੇ ਆਪਣੀਆਂ ਕਬੀਲਦਾਰੀਆਂ ਦੇ ਵਿੱਚ ਰੁੱਝੇ ਆ। ਪੁਰਾਣੇ ਸਮੇਂ ਹੁੰਦੇ ਸੀ ਜਦੋਂ ਕਿਤੇ ਲੜਨਾ ਬੋਲਣਾ ਭਰਾ ਨਾਲ ਘਰੇ ਜਾ ਵੜਨਾ, ਕਿੰਨਾ ਭਰਾ ਕਰਦਾ ਹੁੰਦਾ ਸੀ ਮੇਰਾ। ਕਦੇ-ਕਦੇ ਭਰਾ ਨੂੰ ਚੇਤਾ ਕਰਕੇ ਮਨ ਪਾਟ ਜਾਂਦਾ ਹੈ। ਉਸ ਦੇ ਲਈ ਬੜਾ ਕੁਝ ਉਹ ਲੈ ਕੇ ਆਉਂਦਾ ਹੁੰਦਾ ਸੀ ਤੇ ਉਦੋਂ ਤਾਂ ਨੂੰਹਾਂ ਵੀ ਮਾਮਾ ਮਾਮਾ ਕਰਦੀਆਂ ਨਹੀਂ ਥੱਕਦੀਆਂ ਸੀ।
ਪਰ ਹੁਣ ਕਦੇ ਭਤੀਜਿਆਂ ਨੇ ਤਾਂ ਮਗਰ ਗੇੜਾ ਹੀ ਨਹੀਂ ਮਾਰਿਆ। ਹੁਣ ਦੋਵਾਂ ਨੂੰਹਾਂ ਵੀ ਗੱਲ-ਗੱਲ 'ਤੇ ਕਹਿਣ ਲੱਗ ਪਈਆਂ ਨੇ, "ਵੱਡੀ ਆਈ ਪੇਕਿਆਂ ਵਾਲੀ, ਤੇਰੇ ਪੇਕੇ ਕਦੇ ਆਈ ਤਾਂ ਹੈ ਨਹੀਂ।" ਆਖ਼ਰ ਇੱਕ ਦਿਨ ਬਿੰਦਰ ਕੌਰ ਦੇ ਨਾਲ ਨੂੰਹਾਂ ਨੇ ਇੰਨੀ ਭੈੜੀ ਕੀਤੀ ਕਿ ਉਸ ਨੂੰ ਧੱਕਾ ਮਾਰ ਕੇ ਥੱਲੇ ਸੁੱਟ ਦਿੱਤਾ। ਥਾਂ ਪੱਕਾ ਸੀ, ਤਿਲਕ ਕੇ ਉਸ ਦੀ ਲੱਤ ਟੁੱਟ ਗਈ। ਬਿੰਦਰ ਕੌਰ ਵਿਚਾਰੀ ਪਈ ਚੂਕਦੀ ਰਹੀ, ਨੂੰਹਾਂ ਨੇ ਚੁੱਕਿਆ ਤੱਕ ਨਾ। ਮੇਜਰ ਸਿੰਘ ਘਰ ਆਇਆ, ਉਸ ਨੇ ਦੇਖਿਆ ਤਾਂ ਉਸ ਨੂੰ ਚੁੱਕ ਕੇ ਮੰਜੇ 'ਤੇ ਪਾਇਆ। ਫੇਰ ਦੋਨਾਂ ਮੁੰਡਿਆਂ ਨੂੰ ਖੇਤੋਂ ਸੱਦ ਕੇ ਲਿਆਇਆ। ਉਹ ਘਰੇ ਆਏ ਤਾਂ ਨੂੰ ਆਪਣੀ ਮਾਂ ਵੱਲ ਦੇਖ ਕੇ ਬਹੁਤ ਹੈਰਾਨੀ ਹੋਈ। ਮੇਜਰ ਸਿੰਘ ਕਹਿਣ ਲੱਗਾ, "ਮੈਂ ਅੱਜ ਪੰਚਾਇਤ ਬੁਲਾਉਣਾ ਤੇ ਦਿਖਾਉਣਾ ਏ, ਕਰਾਊਂ ਇਹਨਾਂ ਦੀ ਪੂਰੀ ਬੇਇੱਜ਼ਤੀ ਕਿ ਆਪਣੀ ਮਾਂ ਨੂੰ ਨਹੀਂ ਚੱਕਿਆ।" ਫਿਰ ਇੰਨਾ ਕਹਿ ਕੇ ਮੇਜਰ ਸਿੰਘ ਮੁੰਡਿਆਂ ਨੂੰ ਲੈ ਕੇ ਹਸਪਤਾਲ ਲੈ ਗਿਆ ਬਿੰਦਰ ਕੌਰ ਨੂੰ। ਡਾਕਟਰਾਂ ਨੇ ਉਸ ਦੀ ਲੱਤ ਦਾ ਆਪਰੇਸ਼ਨ ਕੀਤਾ ਤੇ ਉਸ ਦੀ ਲੱਤ 'ਚ ਪਲੇਟਾਂ ਪਾਈਆਂ। ਇੱਕ ਮਹੀਨੇ ਤੱਕ ਬਿੰਦਰ ਕੌਰ ਹਸਪਤਾਲ 'ਚ ਰਹੀ। ਉਹਦੇ ਮਗਰ ਵਾਰੀ-ਵਾਰੀ ਕਦੇ ਵੱਡਾ ਮੁੰਡਾ ਤੇ ਕਦੇ ਛੋਟਾ ਮੁੰਡਾ ਜਾਂਦੇ, ਪਰ ਦੋਵੇਂ ਨੂੰਹਾਂ ਇੱਕ ਵਾਰੀ ਵੀ ਨਹੀਂ ਗਈਆਂ ਸੀ। ਜਦੋਂ ਛੁੱਟੀ ਮਿਲੀ ਤਾਂ ਉਹ ਘਰ ਆ ਗਈ ਤੇ ਫਿਰ ਘਰ ਮੇਜਰ ਸਿਉਂ ਤੇ ਜਾਂ ਫਿਰ ਮੁੰਡੇ ਹੀ ਉਸ ਨੂੰ ਸੰਭਾਲਦੇ ਸੀ। ਨੂੰਹਾਂ ਤਾਂ ਉਸ ਦੇ ਨੇੜੇ ਨਹੀਂ ਸੀ ਲੱਗਦੀਆਂ। ਉਹਨਾਂ ਨੇ ਤਾਂ ਕਦੇ ਕੋਲੇ ਹੋ ਕੇ ਉਸ ਦਾ ਹਾਲ-ਚਾਲ ਵੀ ਨਹੀਂ ਪੁੱਛਿਆ ਸੀ। ਇੱਕ ਦਿਨ ਮੇਜਰ ਸਿੰਘ ਨੇ ਅੱਕ ਕੇ ਆਪਣੀ ਸਾਰੀ ਜ਼ਮੀਨ ਜਾਇਦਾਦ ਬਿੰਦਰ ਕੌਰ ਦੇ ਨਾਮ ਕਰਵਾ ਦਿੱਤੀ। ਬਿੰਦਰ ਸਿੰਘ ਨੇ ਬਥੇਰਾ ਕਿਹਾ ਕਿ ਦੋਵਾਂ ਮੁੰਡਿਆਂ ਦੇ ਨਾਮ ਕਰਵਾ ਦਿਓ, ਮੈਂ ਕੀ ਕਰਨੀ ਹੈ ਜ਼ਮੀਨ, ਪਰ ਮੇਜਰ ਸਿੰਘ ਕਹਿੰਦਾ, "ਨਹੀਂ, ਮੈਂ ਜ਼ਮੀਨ ਤੇਰੇ ਨਾਂ ਕਰਵਾਊਂਗਾ, ਇਹਨਾਂ ਦੇ ਨਾਂ ਨਹੀਂ ਕਰਵਾਉਂਦਾ। ਮੰਨਿਆ ਕਿ ਮੁੰਡੇ ਆਪਣੇ ਚੰਗੇ ਆ, ਆਪਾਂ ਨੂੰ ਚੰਗਾ ਸਮਝਦੇ ਆ, ਪਰ ਇਹਨਾਂ ਵਿੱਚ ਇੰਨੀ ਜੁਰਤ ਨਹੀਂ ਕਿ ਆਪਣੀਆਂ ਤੀਵੀਆਂ ਨੂੰ ਕਹਿ ਸਕਣ ਕਿ ਮੇਰੇ ਮਾਂ-ਬਾਪ ਦੀ ਸੇਵਾ ਕਰੋ। ਜੇਕਰ ਇਹਨਾਂ ਦਾ ਇੰਨਾ ਕੁ ਰੋਹਬ ਹੁੰਦਾ ਤਾਂ ਉਹ ਇਸ ਤਰ੍ਹਾਂ ਨਹੀਂ ਕਰ ਸਕਦੀਆਂ ਸੀ।" ਹੁਣ ਸਾਰੀ ਜ਼ਮੀਨ ਜਾਇਦਾਦ ਬਿੰਦਰ ਕੌਰ ਦੇ ਨਾਮ ਹੋ ਗਈ ਸੀ। ਇੱਕ ਦਿਨ ਪਤਾ ਹੀ ਨਾ ਲੱਗਾ ਕਿ ਮੇਜਰ ਸਿੰਘ ਰਾਤ ਨੂੰ ਸੁੱਤਾ ਪਿਆ ਰਹਿ ਗਿਆ। ਜਦੋਂ ਸਵੇਰੇ ਉੱਠ ਕੇ ਬਿੰਦਰ ਕੌਰ ਨੇ ਆਵਾਜ਼ਾਂ ਮਾਰੀਆਂ ਕਿ ਚਾਹ ਪੀ ਲਓ, ਤਾਂ ਉਹ ਹਿੱਲਿਆ ਨਾ। ਵੱਡਾ ਮੁੰਡਾ ਭੱਜ ਕੇ ਦੇਖਣ ਆਇਆ। ਉਸ ਨੇ ਦੇਖਿਆ ਕਿ ਉਹ ਪੂਰਾ ਹੋ ਚੁੱਕਿਆ ਸੀ। ਮੁੰਡਾ ਰੋਣ ਕੁਰਲਾਉਣ ਲੱਗਿਆ, ਪਰ ਨੂੰਹਾਂ ਟਸ ਤੋਂ ਮਸ ਨਾ ਹੋਈਆਂ। ਬਿੰਦਰ ਕੌਰ ਰੋ ਪਈ। ਉਹ ਬਹੁਤ ਰੋ ਰਹੀ ਸੀ। ਉਸ ਨੂੰ ਪਤਾ ਸੀ ਕਿ ਹੁਣ ਮੇਰਾ ਹਾਲ-ਚਾਲ ਕਿਹਨੇ ਪੁੱਛਣਾ, ਮੇਰਾ ਦੁੱਖ ਦਾ ਸੁੱਖ ਦਾ ਕਿਸੇ ਨੇ ਨਹੀਂ ਸੁਣਨਾ। ਮੇਜਰ ਸਿੰਘ ਦਾ ਅੰਤਿਮ ਸੰਸਕਾਰ ਹੋ ਗਿਆ ਤੇ ਬਹੂਆਂ ਤੇ ਮੁੰਡੇ ਆਪਣੇ ਕੰਮਾਂ ਵਿੱਚ ਭੱਜੇ ਫਿਰਦੇ ਸੀ। ਉਹ ਸੋਚਦੀਆਂ ਸੀ ਕਿ ਬੁੜ੍ਹਾ ਤਾਂ ਹੁਣ ਮਗਰੋਂ ਲੱਥਾ ਤੇ ਬਿੰਦਰ ਕੌਰ ਨੇ ਬਹੂਆਂ ਦੇ ਮੂੰਹੋਂ ਇਹ ਗੱਲ ਸੁਣ ਲਈ ਸੀ। ਬਿੰਦਰ ਕੌਰ ਇਕੱਲੀ ਬੈਠੀ ਬੈਠਕ ਵਿੱਚ ਬਹੁਤ ਰੋ ਰਹੀ ਸੀ। ਕੋਈ ਪੁੱਤ-ਪੋਤਰਾ ਉਸ ਨੂੰ ਪਾਣੀ ਦੇਣ ਆ ਜਾਂਦਾ।
ਤੇ ਜੇ ਕਿਤੇ ਉਹ ਆ ਵੇਖ ਵੀ ਲੈਂਦੀਆਂ ਤਾਂ ਜਵਾਕਾਂ ਨੂੰ ਕਹਿ ਦਿੰਦੀਆਂ, ਬੁੜ੍ਹੀ ਦੇ ਨੇੜੇ ਨਾ ਜਾਇਆ ਕਰੋ, ਇਹਨੂੰ 100 ਬਿਮਾਰੀਆਂ ਤੁਹਾਨੂੰ ਵੀ ਲੱਗ ਜਾਣਗੀਆਂ। ਹੌਲੀ ਹੌਲੀ ਫਿਰ ਬਿੰਦਰ ਕੌਰ ਤੁਰਨ ਲੱਗ ਪਈ ਅਤੇ ਗੁਆਂਢੀਆਂ ਦੇ ਘਰੇ ਚਲੀ ਜਾਂਦੀ ਸੀ। ਇੱਕ ਦਿਨ ਬਿੰਦਰ ਕੌਰ ਦੀ ਵੀ ਫਿਰ ਮੌਤ ਹੋ ਗਈ। ਜਦੋਂ ਬਿੰਦਰ ਕੌਰ ਦੀ ਮੌਤ ਹੋ ਗਈ ਤਾਂ ਉਹ ਖੁਸ਼ੀ ਵਿੱਚ ਭੱਜੀਆਂ ਫਿਰਦੀਆਂ ਸੀ ਕਿ ਪਹਿਲਾਂ ਬੁੜ੍ਹਾ ਮਗਰੋਂ ਲੱਥਾ ਅਤੇ ਹੁਣ ਬੁੜ੍ਹੀ ਵੀ ਚਲੀ ਗਈ, ਚਲੋ ਸਾਡੇ ਮਗਰੋਂ ਦੋਨੇ ਲੱਥੇ, ਹੁਣ ਅਸੀਂ ਇਸ ਘਰ ਦੇ ਵਿੱਚ ਮਹਾਰਾਣੀਆਂ ਬਣ ਕੇ ਰਹਾਂਗੇ, ਸਾਨੂੰ ਕਿਸੇ ਦੀ ਹਿੜਕ ਝੜਕ ਨਹੀਂ ਹੋਵੇਗੀ। ਅਤੇ ਫਿਰ ਜਿਸ ਦਿਨ ਬਿੰਦਰ ਕੌਰ ਦਾ ਭੋਗ ਪੈਣਾ ਸੀ, ਬੁੜੀਆਂ ਇਕੱਠੀਆਂ ਹੋਈਆਂ, ਭੋਗ 'ਤੇ ਆਈਆਂ ਅਤੇ ਭੋਗ ਤੋਂ ਬਾਅਦ ਕੁਝ ਬੁਲਾਰੇ ਬੋਲਣ ਲੱਗ ਪਏ। ਉਹਨਾਂ ਵਿੱਚੋਂ ਇੱਕ ਫਿਰ ਗੁਆਂਢਣ ਉੱਠ ਕੇ ਖੜ੍ਹੀ ਹੋ ਗਈ। ਉਹ ਕਹਿੰਦੀ, ਮੈਂ ਵੀ ਕੁਝ ਬੋਲਣਾ ਚਾਹੁੰਦੀ ਹਾਂ। ਮੌਤ ਤੋਂ ਇੱਕ ਦਿਨ ਪਹਿਲਾਂ ਮੈਨੂੰ ਬਿੰਦਰ ਕੌਰ ਮਿਲੀ ਸੀ। ਅਤੇ ਉਸਨੇ ਉਹ ਸਾਰੀ ਗੱਲ ਸੁਣਾਈ ਜੋ ਬਿੰਦਰ ਕੌਰ ਉਸ ਆਪਣੀ ਗੁਆਂਢਣ ਸਹੇਲੀ ਨੂੰ ਦੱਸ ਕੇ ਗਈ ਸੀ। ਉਸਨੇ ਕਿਹਾ ਕਿ ਬਿੰਦਰ ਕੌਰ ਵਾਕਰ ਦੇ ਨਾਲ ਤੁਰਦੀ ਤੁਰਦੀ ਮੇਰੇ ਘਰ ਆਈ ਅਤੇ ਮੈਨੂੰ ਕਹਿੰਦੀ, ਮੇਰੇ ਘਰ ਦੇ ਹਾਲਾਤ ਬਹੁਤੇ ਚੰਗੇ ਨਹੀਂ, ਘਰ ਵਿੱਚ ਮੇਰੀ ਕੋਈ ਕਦਰ ਨਹੀਂ, ਮੇਰੇ ਘਰ ਵਾਲਾ ਸਾਰੀ ਜ਼ਮੀਨ ਜਾਇਦਾਦ ਮੇਰੇ ਨਾਮ ਕਰਾ ਗਿਆ। ਮੈਂ ਤਾਂ ਬਥੇਰਾ ਰੋਕਿਆ ਸੀ, ਪਰ ਉਹ ਕਹਿ ਰਿਹਾ ਸੀ ਕਿ ਤੈਨੂੰ ਕਿਸੇ ਨੇ ਨਹੀਂ ਪੁੱਛਣਾ ਗਾ। ਜਦੋਂ ਮੇਜਰ ਸਿੰਘ ਜਿਉਂਦਾ ਹੁੰਦਾ ਸੀ ਤਾਂ ਉਦੋਂ ਵੱਡੇ ਮੁੰਡੇ ਨੂੰ ਕਹਿ ਦਿੰਦਾ ਤਾਂ ਉਹ ਵੀ ਚਾਹ ਪਾਣੀ ਫੜਾ ਦਿੰਦਾ, ਛੋਟੇ ਨੂੰ ਕਹਿ ਦਿੰਦਾ ਤਾਂ ਉਹ ਫੜਾ ਦਿੰਦਾ, ਪਰ ਉਸ ਦੀ ਮੌਤ ਤੋਂ ਬਾਅਦ ਕਿਸੇ ਨੇ ਨਹੀਂ ਪੁੱਛਿਆ। ਦੋਹੇਂ ਬਹੂਆਂ ਹੱਸਦੀਆਂ ਫਿਰਦੀਆਂ ਸੀ ਕਿ ਬੁੜ੍ਹਾ ਤਾਂ ਮਗਰੋਂ ਲਹਿ ਗਿਆ, ਪਰ ਮੈਂ ਜਿਉਂਦੇ ਜੀ ਨਰਕ ਭੋਗ ਰਹੀ ਸੀ। ਕਈ ਵਾਰ ਪੋਤੇ ਪੋਤਰੀਆਂ ਨੂੰ ਆਵਾਜ਼ ਮਾਰਦੀ, ਉਹ ਚਾਹ ਪਾਣੀ ਫੜਾ ਜਾਂਦੇ ਸੀ, ਪਰ ਕਈ ਵਾਰ ਪੋਤੇ ਪੋਤਰੀਆਂ ਨੂੰ ਵੀ ਨੂੰਹਾਂ ਰੋਕ ਲੈਂਦੀਆਂ ਸੀ ਕਿ ਬੁੜ੍ਹੀ ਨੂੰ ਬਿਮਾਰੀ ਹੈਗੀ ਆ, ਇਹਦੇ ਨੇੜੇ ਨਾ ਜਾਓ। ਜੇ ਇਕੱਲੀ ਬੈਠਕ ਵਿੱਚ ਪਈ ਰਹਿੰਦੀ ਅਤੇ ਮੇਰਾ ਮਨ ਬਹੁਤ ਖਰਾਬ ਹੁੰਦਾ ਸੀ ਅਤੇ ਕਦੇ ਕਦੇ ਮੇਰਾ ਦਿਲ ਕਰਦਾ ਕਿ ਮੈਂ ਇਹ ਜ਼ਮੀਨ ਵਿੱਚੋਂ ਇਹਨਾਂ ਨੂੰ ਕੁਝ ਨਾ ਦੇਵਾਂ, ਪਰ ਫਿਰ ਕੀ ਕਰਦੀ, ਪੋਤੇ ਪੋਤਰੀਆਂ ਦਾ ਮੋਹ ਮਾਰਦਾ ਸੀ। ਇਸ ਲਈ ਮੈਂ ਆਪਣੀ ਜ਼ਮੀਨ ਅੱਧੋ ਅੱਧੀ ਦੋਨੇ ਪੁੱਤਾਂ ਦੇ ਨਾਮ ਕਰਵਾਉਣਾ ਚਾਹੁੰਦੀ ਹਾਂ। ਮੇਰੀਆਂ ਦੋਨਾਂ ਨੂੰਹਾਂ ਨੇ ਤਾਂ ਮੇਰੇ ਅਤੇ ਮੇਰੇ ਘਰ ਵਾਲੇ ਦੀ ਸੇਵਾ ਨਹੀਂ ਕੀਤੀ। ਫਿਰ ਉਹ ਰੋਂਦੀ ਰੋਂਦੀ ਆਖਦੀ ਸੀ ਕਿ ਇਹਨਾਂ ਦੇ ਨਾਲ ਵੀ ਇਹਨਾਂ ਦੀਆਂ ਨੂੰਹਾਂ ਇਵੇਂ ਹੀ ਕਰਨਗੀਆਂ ਜਿਵੇਂ ਇਹਨਾਂ ਨੇ ਮੈਨੂੰ ਕੀਤਾ ਹੈ। ਮੇਰੀ ਮੌਤ ਤੋਂ ਬਾਅਦ ਜੇਕਰ ਇਹ ਰੋਣ ਧੋਣ ਤਾਂ ਇਹਨਾਂ ਨੂੰ ਰੋਣ ਨਾ ਦੇਈਂ, ਕਹਿ ਦੀਂ ਬੰਦ ਕਰੋ ਇਹ ਖੇਖਣ, ਤੁਸੀਂ ਤਾਂ ਮਨ ਵਿੱਚ ਹੱਸਦੀਆਂ ਫਿਰਦੀਆਂ ਹੋ ਕਿ ਬੁੜ੍ਹੀ ਮੁੱਕ ਗਈ। ਇੰਨੀ ਗੱਲ ਕਹਿ ਕੇ ਉਹ ਬੁੜੀ ਰੋਣ ਲੱਗ ਪਈ ਤੇ ਨੂੰਹਾਂ ਨੇ ਨੀਵੀਂ ਪਾ ਲਈ। ਵੱਡਾ ਮੁੰਡਾ ਕਹਿੰਦਾ, ਇਹ ਕੀ ਤੂੰ ਕਹਿ ਰਹੀ ਹਾਂ? ਤਾਂ ਗੁਆਂਢਣ ਚਾਚੀ ਕਹਿਣ ਲੱਗੀ, ਮੈਨੂੰ ਪਤਾ ਸੀ ਤੁਹਾਨੂੰ ਮੇਰੀਆਂ ਇਹ ਗੱਲਾਂ ਕੌੜੀਆਂ ਜ਼ਰੂਰ ਲੱਗਣਗੀਆਂ, ਪਰ ਸਾਰੀ ਉਮਰ ਦੇ ਲਈ ਤੁਸੀਂ ਮੇਰੇ ਨਾਲ ਦੁਸ਼ਮਣੀ ਰੱਖੋਗੇ। ਪਰ ਮੈਂ ਇਹ ਸਭ ਤੁਹਾਡੀ ਮਾਂ ਦੀ ਕਹਿਣ 'ਤੇ ਕੀਤਾ ਹੈ। ਜੇਕਰ ਮੈਂ ਇਹ ਨਾ ਕਰਦੀ, ਤੁਹਾਡੀ ਮਾਂ ਦੀ ਆਤਮਾ ਨੂੰ ਸ਼ਾਂਤੀ ਨਹੀਂ ਮਿਲਣੀ ਸੀ। ਹੁਣ ਮੈਂ ਸਾਰਿਆਂ ਦੇ ਮੂਹਰੇ ਤਰਲੇ ਕਰਦੀ ਹਾਂ ਕਿ ਮੇਰੇ ਭੋਗ ਤੋਂ ਬਾਅਦ ਇਹ ਗੱਲਾਂ ਤੂੰ ਸਾਰਿਆਂ ਨੂੰ ਦੱਸ ਦੇਈਂ, ਤਾਂ ਕਿ ਸਾਰੇ ਰਿਸ਼ਤੇਦਾਰਾਂ ਨੂੰ, ਭੈਣ ਭਾਈਆਂ ਨੂੰ, ਸਭ ਨੂੰ ਮੇਰੀਆਂ ਨੂੰਹਾਂ ਦੀ ਹਕੀਕਤ ਪਤਾ ਲੱਗ ਜਾਵੇ ਕਿ ਮੇਰੀਆਂ ਨੂੰਹਾਂ ਨੇ ਮੇਰੇ ਨਾਲ ਕੀ ਕੀਤਾ ਹੈ। ਅੱਗੇ ਜਾ ਕੇ ਇਹਨਾਂ ਦੀਆਂ ਨੂੰਹਾਂ ਵੀ ਇਹਨਾਂ ਨਾਲ ਐਂ ਕਰਨ। ਇੰਨਾ ਕਹਿ ਕੇ ਗੁਆਂਢ ਵਿੱਚ ਰਹਿਣ ਵਾਲੀ ਤਾਈ ਚੁੱਪ ਕਰ ਗਈ। ਮੁੰਡੇ ਦੋਨੇ ਧਾਹਾਂ ਮਾਰ ਕੇ ਰੋਣ ਲੱਗ ਪਏ। ਤਾਂ ਉਹ ਤਾਈ ਕਹਿਣ ਲੱਗੀ, ਮੁੰਡਿਓ, ਇਹਦੇ ਵਿੱਚ ਤੁਹਾਡਾ ਕੋਈ ਕਸੂਰ ਨਹੀਂ, ਬਸ ਤੁਹਾਡਾ ਕਸੂਰ ਇੰਨਾ ਹੈ ਕਿ ਤੁਸੀਂ ਆਪਣੀਆਂ ਘਰ ਵਾਲੀਆਂ ਨੂੰ ਝਿੜਕਿਆ ਨਹੀਂ ਅਤੇ ਨਾ ਹੀ ਤੁਸੀਂ ਕਿਹਾ ਕਿ ਸਾਡੇ ਮਾਂ-ਬਾਪ ਨੂੰ ਚੰਗਾ ਸਮਝੋ। ਇਹ ਤੁਹਾਡੇ ਘਰ ਵਿੱਚ ਇਹਨਾਂ ਦੀ ਹੀ ਚੱਲਦੀ ਸੀ। ਇਹ ਤੁਹਾਡੇ ਮਾਂ-ਬਾਪ ਦੇ ਨਾਲ ਇੰਨਾ ਬੁਰਾ ਕਰਦੀਆਂ ਸੀ, ਤੁਹਾਡੀ ਮਾਂ ਨੂੰ ਧੱਕਾ ਮਾਰ ਕੇ ਇਹਨਾਂ ਨੇ ਸੁੱਟਿਆ। ਉਸ ਦਿਨ ਹੀ ਤੁਸੀਂ ਇਹਨਾਂ ਦੇ ਨਾਲ ਚੰਗੀ ਕੀਤੀ ਹੁੰਦੀ ਤਾਂ ਇਹਨਾਂ ਦੀ ਜੁਰਤ ਨਹੀਂ ਪੈਣੀ ਸੀ ਕਿ ਅੱਗੇ ਤੁਹਾਡੀ ਮਾਂ ਦੇ ਨਾਲ ਇਸ ਤਰ੍ਹਾਂ ਕਰਨ ਦੀ। ਤਾਈ ਦੀਆਂ ਇਹ ਗੱਲਾਂ ਸੁਣ ਕੇ ਦੋਨੇ ਨੂੰਹਾਂ ਇੱਕ ਦੂਜੀ ਨੂੰ ਕਹਿ ਰਹੀਆਂ ਸੀ ਕਿ ਬੁੜੀ ਮਰਦੀ ਮਰਦੀ ਆਪਣੀ ਬੇਇੱਜ਼ਤੀ ਕਰਾ ਗਈ। ਆਪਾਂ ਤਾਂ ਸੋਚਿਆ ਸੀ ਮਰ ਗਈ, ਮਗਰੋਂ ਲਹਿ ਗਈ, ਆਹ ਨਵਾਂ ਸਿਆਪਾ ਖੜ੍ਹਾ ਹੋ ਗਿਆ। ਹੁਣ ਆਪਾਂ ਸਾਰੀ ਜ਼ਿੰਦਗੀ ਪਿੰਡ ਵਿੱਚ ਕਿਸੇ ਵੀ ਇਨਸਾਨ ਅੱਗੇ ਸਿਰ ਉਠਾ ਕੇ ਨਹੀਂ ਗੱਲ ਕਰ ਸਕਦੀਆਂ। ਕੱਲ੍ਹ ਨੂੰ ਆਪਣੇ ਬੱਚੇ ਵੱਡੇ ਹੋ ਕੇ ਆਪਾਂ ਨੂੰ ਤਾਅਨੇ ਮਿਹਣੇ ਦਿਆ ਕਰਨਗੇ, ਕਿਉਂਕਿ ਲੋਕਾਂ ਨੇ ਤਾਂ ਇਹਨਾਂ ਨੂੰ ਦੱਸ ਹੀ ਦੇਣਾ ਹੈ ਕਿ ਤੁਹਾਡੀਆਂ ਮਾਵਾਂ ਨੇ ਤੁਹਾਡੇ ਦਾਦੇ ਦਾਦੀ ਦੀ ਸੇਵਾ ਨਹੀਂ ਕੀਤੀ, ਬਹੁਤ ਬੁਰਾ ਵਰਤਾਵ ਕੀਤਾ ਹੈ। ਆਪਾਂ ਤਾਂ ਹੁਣ ਪੂਰੀ ਜ਼ਿੰਦਗੀ ਨਾ ਤਾਂ ਸਮਾਜ ਵਿੱਚ ਅਤੇ ਨਾ ਹੀ ਆਪਣੇ ਬੱਚਿਆਂ ਅੱਗੇ ਸਿਰ ਉਠਾ ਕੇ ਜੀ ਸਕਾਂਗੀਆਂ। ਦੋਨੇ ਨੂੰਹਾਂ ਕਹਿਣ ਲੱਗੀਆਂ, ਅੱਜ ਆਪਾਂ ਨੂੰ ਆਪਣੀ ਗਲਤੀ ਦਾ ਪਛਤਾਵਾ ਹੋ ਰਿਹਾ ਹੈ। ਜੇਕਰ ਆਪਾਂ ਮੌਕਾ ਸੰਭਾਲਿਆ ਹੁੰਦਾ, ਬੇਬੇ ਬਾਪੂ ਦੀ ਸਾਂਭ ਸੰਭਾਲ ਕੀਤੀ ਹੁੰਦੀ, ਤਾਂ ਅੱਜ ਆਪਾਂ ਵੀ ਸਮਾਜ ਵਿੱਚ ਸਿਰ ਉਠਾ ਕੇ ਜਿਉਂ ਸਕਦੀਆਂ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਕਹਾਣੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।